ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਸੁਖਾਨੰਦ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਨਗ ਤਾਂ ਬਾਈ ਕੋਲ ਕਾਫੀ ਸੀਗੇ ਸੀਗੇ ਤੇ ਮੈਂ ਥੋੜਾ ਜਿਹਾ ਆਉਣ ਤੋਂ ਸਮੇਂ ਤੋਂ ਲੇਟ ਹੋ ਗਿਆ ਜੀ, ਤੇ ਹੁਣ ਦੋ ਨਗ ਰਹਿ ਗਏ ਆ। ਆ ਤਿੰਨ ਵੱਛੀਆਂ ਇਹ ਇੱਕ ਅੰਦਰ ਖੜੀ ਹੈ ਜੀ ਗੱਭਣ, ਇਹ ਸਾਰੀਆਂ ਕਰਮ ਵਾਲੀਆਂ ਵਿਕ ਗਈਆਂ ਤੇ ਦੋ ਗਾਈਆਂ ਵੀ ਵਿਕ ਗਈਆਂ। ਹੁਣ ਇਸ ਵਕਤ ਦੋ ਗਾਈਆਂ ਨੇ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਲਵਪ੍ਰੀਤ ਆ ਬਈ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਆਪਣੇ ਸ਼ਹਿਰ ਇੱਧਰ ਭਾਈਤਾ ਭਾਈ ਕਾ ਤੇ ਇੱਧਰ ਬਰਗਾੜੀ ਆ।
ਠੀਕ ਹੈ ਜੀ। ਠੀਕ ਹੈ ਵੀਰੇ।
ਹਾਂਜੀ, ਅਠਾਨਵੇਂ ਸੱਤ ਸੌ ਉਨੱਤੀ ਸਤਵੰਜਾ ਅੱਠ ਸੌ ਅੜਤਾਲੀ।
ਮੋਬਾਈਲ ਨੰਬਰ ਜੀ? ਠੀਕ ਆ ਬਾਈ, ਜਿਹੜੀ ਆਪਾਂ ਚਾਰ ਕੁ ਦਿਨ ਪਹਿਲਾਂ ਵੀਡੀਓ ਪਾਈ ਸੀਗੀ, ਵਿਕ ਗਿਆ ਜੀ ਮਾਲ?
ਹਾਂਜੀ ਬਈ, ਉਹ ਤਾਂ ਇੰਨਾ ਟਾਈਮ ਜਿੰਨਾ ਟਾਈਮ ਆਪਾਂ ਵੀਡੀਓ ਬਣਾਉਣ ਤੇ ਲੱਗ ਗਏ, ਇੰਨਾ ਟਾਈਮ ਤਾਂ ਵਿਕ ਗਈਆਂ ਸੀਗੀਆਂ।
ਠੀਕ, ਕਿੰਨੇ ਕੁ ਫੋਨ ਆ ਗਏ ਜੀ?
ਫੋਨ ਤਾਂ ਬਈ ਹਜੇ ਵੀ ਆਈ ਜਾਂਦੇ, ਲਾਲ ਹੀ ਰਹਿੰਦਾ ਫੋਨ। ਹਾਂ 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 ਬਈ, ਮੈਂ ਉਹਦੀ ਮੈਂ ਤੈਨੂੰ ਦੱਸਦਾ, ਚੌਥੇ ਫੋਨ ਤੇ ਗਾਈਆਂ ਵੇਚ ਗਈਆਂ ਦੋਨੇ।
ਲਾਲ ਹੀ ਰਹਿੰਦਾ ਜੀ। ਜਿੱਦੇ ਪਾਈ ਸੀ ਆ ਗਿਆ ਸੌ ਡੇਢ ਸੌ ਫੋਨ ਜੀ। ਠੀਕ ਹੈ,
ਉਹ ਲੈ ਗਿਆ ਬਈ ਜਲੰਧਰ ਵਾਲ ਦਾ ਬੰਦਾ ਲੈ ਕੇ ਗਿਆ, ਕਬੱਡੀ ਖਿਡਾਰੀ ਸੀ, ਸਾਇੰਸ ਸਿਟੀ ਕੋਲੇ ਘਰ ਆ। ਤੇ ਬਈ ਆਏ ਨਹੀਂ ਇੱਕ ਹੁੰਦਾ ਹਨਾ ਬਈ, ਆਪਾਂ ਕਿਹਾ ਬਾਈ ਤੇ ਨਿਕਲੇ ਅਠਾਰਾਂ, ਉਹ ਕੰਮ ਨਹੀਂ ਬਈ।
ਠੀਕ ਹੈ ਜੀ। ਹਾਂਜੀ,
ਜਿਹੜੀ ਗੱਲ ਕਹੀ ਸੀ ਅਗਲਾ ਆਪਣਾ ਅੱਜ ਵੀ ਗੁਣ ਗਾਉਂਦਾ ਜਿਹਦੇ ਕੋਲੇ ਗਈ ਆ। ਤੇ ਵੱਛੀ ਤੇਰੇ ਪਿੰਡ ਹੀ ਉੱਠ ਗਈ ਸੀਗੀ।
ਠੀਕ ਹੈ ਵੀਰੇ। ਆ ਬੱਚੀ ਮੇਰੇ ਪਿੰਡ ਹੀ ਹੈਗੀ ਸੀਗੀ।
ਹਾਂਜੀ ਹਾਂ,
ਤੇ ਬਈ ਆਹ ਗਾਂ ਤੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਜੀ, ਸਮਾਂ ਕਿੰਨਾ ਲੈਂਦੀ ਹੈ ਜੀ ਡੇਟ ਮੁਤਾਬਕ, ਕਿੰਨਾ ਦੁੱਧ ਪਾਜੂ ਵੀਰੇ?
ਇਹ ਦੂਜਾ ਸੂਆ ਜੀ, ਇਹ ਸਮਾਂ ਹਫਤਾ ਲਊਗੀ। ਹਾਂਜੀ ਹਾਂਜੀ ਹਾਂ, ਇਹ ਦੁੱਧ ਬਈ ਯਾਰ ਜੀ ਤੋਂ ਲਈ ਆ, ਕੋਠੇ ਗੁਰੂ ਪਿੰਡ ਦੀ ਵਹਿੜ ਆ, ਉਹਦਾ ਆਪਾਂ ਨੂੰ ਸਤਾਈ ਤੋਂ ਅਠਾਈ ਲੀਟਰ ਕਿਹਾ, ਪਰ ਆਪਾਂ ਤੁਹਾਨੂੰ ਪੱਚੀ ਕਿਲੋ ਕਹਿ ਕੇ ਦੇਵਾਂਗੇ।
ਹਾਂਜੀ, ਠੀਕ ਹੈ ਜੀ। ਥਣਾਂ ਦੀ ਡਨ ਆ ਜੀ, ਭਾਰ ਪਿੱਛੇ ਦੀ ਗਾਰੰਟੀ ਆ।
ਓਕੇ ਆ ਬਈ ਯਾਰ, ਬੇਜੰਤ ਹੋ ਜੇ। ਹਾਂਜੀ ਹਾਂ ਹਾਂ, ਬਾਕੀ ਠੰਡੀ ਠੰਡੀ ਬਹੁਤ, ਥਾਂ ਥੂੰ ਦਿਖਾ ਦੇ।
ਤੋਰ ਕੇ ਦਿਖਾ ਦੀ ਵੀਰੇ। ਕੱਦ ਕਾਠ ਵਾਲੀ ਆ, ਵਜਨ ਵਾਲੀ ਆ ਜੀ।
ਹਾਂ, ਆ ਥਾਂ ਥੂੰ ਨਾੜਾਂ ਨੂੜਾਂ ਦਿਖਾ ਦੇ।
ਥਣ ਪੂਰਾ ਟੌਪ ਦਾ ਲੱਗਿਆ ਵਾ, ਕੱਲਾ ਕੱਲਾ ਨਿਖੜਮਾ, ਚੈੱਕ ਕਰ ਸਕਦੇ ਹੋ।
ਵੇਖੀ ਬਾਈ, ਠੰਡੀ ਇੰਨੀ ਲੈ।
ਲਓ ਜੀ, ਜਿਵੇਂ ਮਰਜ਼ੀ ਬੈਠਿਆ ਰਵੇ ਪੁੱਠੇ ਸਿੱਧੇ ਪਾਸੇ।
ਹਾਂ, ਆਏ ਨੀ ਬਾਈ, ਪਸ਼ੂ ਨੇ ਢਾਂਡੀਆਂ ਹੀ ਹੁੰਦੀਆਂ, ਛੜਾਈਆਂ ਮਾਰੀਆਂ ਨਹੀਂ, ਆਪਾਂ ਉਹੋ ਜਿਹਾ ਕੁਛ ਤਾਂ ਲੈਂਦੇ ਹੀ ਨਹੀਂ।
ਸਹੀ ਗੱਲ ਹੈ ਜੀ।
ਆਪਾਂ ਉਹਦੇ ਵੀ ਆਖਿਆ ਸੀ ਵੀਡੀਓ 'ਚ ਹਨਾ, ਤੇ ਪਰ ਅੱਜ ਵੀ ਆਪਣੀ ਉਹੀ ਗੱਲ ਆ ਬਈ, ਜਿਹੜਾ ਬੰਦਾ ਪਸ਼ੂ ਮਰਜ਼ੀ ਲੈ ਜੇ, ਜਿੰਨਾ ਦੁੱਧ ਆਖਿਆ ਵੀਡੀਓ ਤੇ ਕਹਿੰਦੇ ਉਹਨਾਂ ਕੱਢਣਗੀਆਂ।
ਠੀਕ ਹੈ ਵੀਰੇ। ਹਾਂਜੀ, ਠੀਕ ਹੈ ਜੀ। ਤੋਰ ਕੇ ਦਿਖਾ ਦੀ ਵੀਰੇ।
ਹਾਂ,
ਵੱਡੀ ਆ ਵੀਰੇ ਵੈੜ, ਕੱਦ ਕਾਠ ਵਾਲੀ ਆ, ਵੇਲ ਵਾਲੀ ਆ, ਵੇਲ ਵੀ ਬਹੁਤ ਲੰਮੀ ਆ ਤੇ ਬਰੀਡ ਵੀ ਚੰਗੀ ਆ।
ਛੋਟੀ ਵੈੜ ਨਹੀਂ ਕਈ ਵਾਰੀ। ਹਾਂ, ਲੰਬਾਈ ਲੰਬੂਈ ਹਨਾ,
ਸਮਾਂ ਬਾਈ ਦੱਸਦਾ ਕਿ ਲਗਭਗ ਦਸ ਦਿਨ ਲੈ ਜੂਗੀ ਜੀ। ਬਾਕੀ ਠੀਕ ਆ, ਹਫਤਾ ਲੈ ਜੂਗੀ ਜੀ।
ਹਫਤਾ ਲਊਗੀ ਬਈ, ਦਸ ਨਹੀਂ ਲੈਂਦੀ। ਹਾਂ ਹਾਂ
ਬਾਕੀ ਤਿਆਰੀ ਸੋਹਣੀ ਕਰਦੀ ਆਉਂਦੀ ਆ। ਸੋਹਣਾ ਮੋਟਾ ਥਣ ਆ ਜੀ, ਫੋਟ ਛਾਂਗ ਭੋਰਾ ਵੀ ਨਹੀਂ, ਥਣ ਕੱਲਾ ਕੱਲਾ ਨਿਖੜਮਾ ਲੱਗਿਆ ਵਾ।
ਹਾਂ,
ਮਿਲਕ ਵੈਨ ਦੋਨੇ ਪਾਸੇ ਤੋਂ ਪੂਰੀ ਸਟਰੋਂਗ ਆਉਂਦੀ ਹੈ, ਚੈੱਕ ਕਰ ਸਕਦੇ ਹੋ। ਹਵਾਨਾ ਸੋਹਣਾ ਤਿਆਰ ਕੀਤਾ ਜੀ।
ਬਾਕੀ ਕਰਮਾਂ ਵਾਲੀ ਦਾ ਸਾਰਾ ਲੇਵਾ ਬਈ ਨਾੜਾਂ ਨਾਲ ਭਰਿਆ ਪਿਆ, ਮੂਹਰੇ ਦਿਖਾ ਇੱਧਰਲੇ ਪਾਸਿਓਂ।
ਸਹੀ ਗੱਲ ਹੈ ਜੀ। ਚੈੱਕ ਕਰ ਸਕਦੇ ਹੋ, ਆਪਾਂ ਦਿਖਾ ਦਿੰਨੇ ਆ ਬਾਈ। ਐਨ ਬਰੀਕ ਬਰੀਕ ਵੇਨ ਚੈੱਕ ਕਰ ਲਓ, ਮਿਲਕ ਵੇਨ ਚੈੱਕ ਕਰ ਲਓ, ਰੱਸੇ ਵਾਂਗੂ ਆਉਂਦੀ ਵੀਰੇ ਸਟਰੋਂਗ।
ਹਾਂ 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 ਹਾਂ, ਬਾਕੀ ਇਹ ਲੇਵਾ ਲੂਆ ਕਰਮਾਂ ਵਾਲੀ ਕਰੂ ਬਹੁਤ। ਵੇਖੀ ਬਈ ਮਗਰੋਂ ਆ ਕੀ ਕਾਗਜੀ ਲੇਵਾ ਲੈ, ਆ ਫਾੜੀ ਫੂੜੀ ਦਿਖਾ ਦੇ ਐ ਪੂਰੀ ਆ।
ਸਹੀ ਗੱਲ ਹੈ ਜੀ। ਲਓ ਜੀ, ਚੈੱਕ ਕਰੋ ਜੀ। ਤੇ ਠੀਕ ਹੈ ਵੀਰੇ, ਜਿੰਨੀ ਮਰਜੀ ਜਮਾ ਲੈਣ ਦੇਣ ਜੀ ਵਾਲੀ ਡਿਮਾਂਡ ਜੀ
ਬਾਕੀ ਜੈਲੀ ਇੰਨੀ ਜਿੰਨੀ ਕਹਦੇ। ਹਾਂ, ਇਹ ਤਿਰਾਸੀ।
ਹੋ ਜੂ ਮਾਨਤਾਨ।
ਹਾਂ ਹਾਂ, ਬਾਕੀ ਇੱਕ ਨਾ ਫੇਰ ਦਿਖਾ ਦੇ ਬੈੜ ਹਨਾ ਬਈ।
ਠੀਕ ਹੈ ਜੀ, ਜਮਾ ਜਾਇਜ਼ ਡਿਮਾਂਡ ਆ।
ਹਾਂ
ਉਹਦੇ ਵੀ ਆਪਣੇ ਵੀਰੇ ਮੁੱਲ ਜਾਇਜ਼ ਸੀਗੇ ਤੇ ਪੰਜਾਂ ਮਿੰਟਾਂ 'ਚ ਪਸ਼ੂ ਬੜਕ ਗਏ।
ਬਈ ਮੇਰੀ ਗੱਲ ਸੁਣ ਲੈ ਯਾਰ, ਰੱਬ ਤੋਂ ਡਰ ਕੇ ਗੱਲ ਕਰਦੇ ਆ ਹਨਾ, ਰੱਬ ਦੇ ਮੂਹਰੇ ਕਿਹਦੇ ਜ਼ੋਰ ਆ।
ਹਾਂਜੀ,
ਪਰ ਐਂ ਆ ਵੀ ਜਿਹੜਾ ਮਰਜ਼ੀ ਬੰਦਾ ਲੈ ਜੇ, ਬੈੜ ਤਾਂ ਪਚਾਨਵੇਂ ਦੀ ਆ ਹੈ।
ਸਹੀ ਗੱਲ ਹੈ ਜੀ,
ਤੇ ਪਰ ਆਪਾਂ ਅਗਲੇ ਨੂੰ ਐਂ ਹੁੰਦਾ ਯਾਰ ਬਈ ਪਸ਼ੂ ਵਿਕੇ ਹੋਰ ਲਿਆਵਾਂਗੇ ਹਨਾ।
ਸਹੀ ਗੱਲ ਹੈ ਜੀ। ਚਲੋ ਕਿੱਲਾ ਚੱਲਦਾ ਹੀ ਚੰਗਾ ਹੁੰਦਾ।
ਹਾਂ ਹੋਰ ਬਾਕੀ ਬੈੜ ਦਾ ਮੂੰਹ ਮਾਂ ਦਿਖਾ ਦੇ, ਬਹੁਤ ਸੁਨੱਖੀ ਆ।
ਪਚਾਸੀ ਹਜ਼ਾਰ ਰੁਪਿਆ ਡਿਮਾਂਡ ਆ, ਜਮਾ ਲੈਣ ਦੇਣ।
ਨਹੀਂ ਤਿਰਾਸੀ ਬਈ।
ਤਿਰਾਸੀ ਜੀ, ਤਿਰਾਸੀ ਹਜ਼ਾਰ ਰੁਪਿਆ ਡਿਮਾਂਡ ਆ ਜੀ, ਜਮਾ ਲੈਣ ਦੇਣ ਵਾਲੀ।
ਹਾਂ ਆ ਬੂਥੀ ਬਾਥੀ ਦਿਖਾ ਦੇ, ਇਧਰ ਨੂੰ ਕਰ ਓਏ।
ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਕੋਈ ਗੱਲ ਨਹੀਂ ਜੀ। ਬਾਕੀ ਠੰਡੀ ਠੁੰਡੀ ਪੂਰੀ ਆ ਜੀ।
ਠੰਡੀ ਦਾ ਜਿੰਨੀ ਕਹਦੇ ਹੁੰਦੀ ਹੁਣ ਦਿਖਾ ਬਈ।
ਠੀਕ ਆ ਜੀ, ਜਮਾ ਲੈਣ ਦੇਣ ਵਾਲਾ, ਜਿੱਦੇ ਤਿਆਰ ਹੋ ਗਈ ਬਾਈ ਉਹਦੇ ਵੀ।
ਹਾਂ ਉਹਦੇ ਪਚਾਨਵੇਂ ਦੀ ਦੇਉਂ ਬਈ।
ਠੀਕ ਆ ਜੀ। ਤੇ ਦੋ ਨੰਬਰ ਵੀਰੇ ਸੂਆ ਕਿੰਨਵਾਂ ਜੀ?
ਹਾਂ ਇਹ ਵੀ ਸੂਆ ਦੂਜਾ ਜੀ, ਇਹ ਹਜੇ ਪਰ ਦਿਨ ਲੈਂਦੀ ਆ ਕਚੜਾ ਤਾਂ ਮੈਂ ਉਹੀ ਦਿਖਾ ਦੀ, ਮੈਂ ਕਿਹਾ ਚੱਲ ਯਾਰ ਵੀਡੀਓ ਤਾਂ ਬਣਾਉਣੀ ਆ, ਦਿਖਾ ਦਿੰਨੇ ਆ।
ਠੀਕ ਆ ਜੀ, ਠੀਕ ਆ ਜੀ,
ਹਾਂ ਠੰਡੀ ਠੰਡੀ ਇਹ ਵੀ ਬਹੁਤ ਆ।
ਠੀਕ ਆ ਵੀਰੇ।
ਲੈ ਬਈ
ਲਓ ਜੀ, ਕਿੰਨੇ ਕੁ ਲੈ ਜੂ ਦਿਨ?
ਇਹ ਲਊਗੀ ਇਹ ਦਿਨ ਬਾਰਾਂ।
ਬਾਰਾਂ ਲੈ ਜੂ। ਕਿੰਨਾ ਪਾਜੂ ਦੁੱਧ ਵੀਰੇ?
ਹਾਂਜੀ ਇਹ ਦੁੱਧ ਦੇਊਗੀ ਬਈ ਅਠਾਰਾਂ ਕਿਲੋ ਕਹਿਣ ਨੂੰ, ਹੁਣ ਕੱਚੀ ਆ ਪੱਚੀ ਕਿਲੋ ਕਹਿ ਦਿੰਦੇ, ਜੀ ਵੀ ਹਿਲਾਉਣੀ ਆ, ਪਰ ਜਿਹੜਾ ਦੇਣ ਵਾਲਾ ਉਹ ਦੱਸਾਂਗੇ ਆਪਾਂ, ਬਾਹਲੀ ਗੱਲ ਨਹੀਂ ਕਰਨੀ।
ਠੀਕ ਹੈ, ਠੀਕ ਆ ਜੀ,
ਹਾਂ ਨਸਲ ਨੁਸਲ ਦਿਖਾ ਦੇ ਆ ਵੀ ਬਈ ਬੋਦੀ ਵਾਲੀ ਵਹਿੜ ਆ, ਪਰ ਨਵਾਉਣ ਧਵਾਉਣ ਵਾਲੀ ਆ।
ਸਹੀ ਗੱਲ ਆ ਜੀ। ਅਠਾਰਾਂ ਕਿਲੋ ਤਾਂ ਵੀਰੇ ਏਡੀ ਵਜਨ ਵਾਲੀ ਨੂੰ ਕਹਿੰਦਾ ਵੀ ਕੀ ਆ।
ਹੂੰ ਹਾਂ ਹਾਂ, ਪਰ ਆਪਾਂ ਯਾਰ ਅਗਲੇ ਨੂੰ ਦੋ ਕਿਲੋ ਵੱਧ ਨਿਕਲੇ ਗਾਂਹ ਨੂੰ ਭੱਜ ਕੇ ਆਉਂਦਾ ਹਨਾ।
ਸਹੀ ਗੱਲ ਆ ਜੀ।
ਹਾਂ
ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੀ ਆ, ਠੰਡੀ ਸੀਲ, ਜਿਵੇਂ ਕੋਈ ਮਰਜ਼ੀ ਬੈਠਾ ਰਵੇ।
ਹਾਂ ਬਾਕੀ ਠੰਡੀ ਇਹ ਵੀ ਬਥੇਰੀ ਆ, ਲੈ ਵੇਖੀ ਲੈ। ਹੂੰ
ਅਠਾਰਾਂ ਕਿਲੋ ਤਾਂ ਵੀਰੇ ਕਹਿੰਦਾ ਵੀ ਕੀ ਆ, ਦਿਨ ਬਾਰਾਂ ਪਏ ਆ ਤੇ ਬਾਰਾਂ ਦਿਨਾਂ ਨੂੰ ਤਿਆਰੀ ਦੀ ਗੱਲਬਾਤ ਹੀ ਹੋਰ ਹੋਣੀ ਆ ਜੀ।
ਹਾਂ ਹਾਂ
ਕਥਾਣ ਕੱਲਾ ਕੱਲਾ ਨਿਖੜਮਾ।
ਆ ਨਾੜ ਦਿਖਾ ਦੇ, ਦੋਨੇ ਪਾਸੇ ਨਾੜ ਵੀ ਆਏ ਆ ਪੂਰੀ ਪੂਰੀ ਆ।
ਠੀਕ ਆ ਜੀ।
ਹਾਂ
ਬਾਕੀ ਚੈੱਕ ਕਰ ਸਕਦੇ ਹੋ ਨਾੜਾਂ ਦੋਨੇ ਪਾਸੋਂ, ਕੱਲੀ ਕੱਚੀ ਕੱਚੀ ਆ ਬਾਈ, ਜੇ ਭਰੀ ਹੁੰਦੀ ਤਾਂ ਐਨ ਫਿੱਟ ਵਾਲਾ ਹਵਾਨਾ।
ਬਈ ਭਰੀ ਹੁੰਦੀ ਤਿਹੱਤਰ ਹਜ਼ਾਰ ਦੀ ਵਹਿੜ ਆ ਬਈ ਯਾਰ, ਜਿਹੜਾ ਕੋਈ ਮਰਜ਼ੀ ਦੇਖ ਲੈ।
ਤੇ ਅੱਜ ਆਫਰ ਚ ਵੀਰੇ, ਅੱਜ ਕੱਚੀ ਹੋ ਜੂ ਮਾਨਤਾ ਨੂੰ,
ਹੈ ਬਈ ਅੱਜ ਮੁੱਲ ਇਹਦਾ ਬਾਹਠ ਹਜ਼ਾਰ। ਹਾਂ ਬਸ ਜਿਹੜਾ ਉਤਲਾ ਉਹ ਮਾਨਤਾਣੀ ਆ।
ਮਾਨਤਾ ਨਹੀਂ ਆ ਜੀ, ਸਿੱਧੇ ਹੀ ਕਰਨੇ ਆ।
ਹਾਂ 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 ਆਇਆ ਬਈ ਕਈ ਵਾਰੀ ਕੋਈ ਕਹਿ ਦਿੰਦਾ ਹਨਾ ਵੀ ਵਹਿੜਾ ਆਪਣੇ ਕੋਲੇ ਬੱਚੀਆਂ ਵੀ ਆਹ ਵੇਲੇ ਜੋੜੀ ਸੀ, ਆਹ ਦਿਨ ਤਾਂ ਮੈਂ ਬਈ ਬਹੁਤ ਰੋਕ ਰੋਕ ਕੇ ਰੱਖੀਆਂ।
ਠੀਕ ਆ ਜੀ, ਹਾਂਜੀ, ਠੀਕ ਹੈ ਜੀ,
ਚੱਲ ਵਿਚਾਰਾ ਜਿਹੜਾ ਲੈ ਕੇ ਗਿਆ ਆਪਣੇ ਗੁਆਂਢ ਪਿੰਡ ਦੇ ਲੈ ਗਿਆ, ਰੱਬ ਉਹਨੂੰ ਸਮੰਡਣੀਆਂ ਕਰੇ।
ਠੀਕ ਹੈ ਜੀ, ਸਹੀ ਗੱਲ ਆ ਜੀ।
ਬੱਚਿਆਂ ਦੀ ਕੁਆਲਿਟੀ ਦਿਖਾ ਬਈ, ਅਗਲੇ ਚੂਚ ਖੀਰੀਆਂ ਚਾਰ ਚਾਰ ਥਾਣਾ ਬਾਈ।
ਕੁਆਲਿਟੀ ਬਹੁਤ ਆ ਜੀ। ਖੀਰੀਆਂ ਹੀ ਸੀਗੀਆਂ ਦੋਨੇ। ਠੀਕ ਹੈ ਜੀ, ਫੋਟ ਚਾਂ ਕੋਈ ਵੀ ਨਹੀਂ।
ਮੈਂ ਅਗਲੇ ਨੂੰ ਐਂ ਕਹਤਾ ਸੀ ਬਾਂਦਰ ਪਿੰਡ ਦਾ ਲੈ ਕੇ ਗਿਆ, ਮੈਂ ਕਿਹਾ ਜੇ ਫੋਟ ਹੋਈ ਦੰਦ ਡਿੱਗਾ ਹੋਇਆ ਬੱਚੀਆਂ ਫਰੀ ਜਾ, ਮੈਂ ਕਿਹਾ ਐ ਨਹੀਂ ਤੈਨੂੰ ਮੈਂ ਕਹਿਣਾ ਵੀ ਇਹਨਾਂ ਦਾ ਆਹ ਮੁੱਲ ਆ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਹਾਂ ਆਹ ਹੁਣ ਆਹ ਵੈੜ ਸੀਗੀ, ਇਹ ਹੁਣ ਸੂਈ ਜਾਂਦੀ ਆ, ਆਹ ਵੀ ਵੈੜ ਵੇਚਤੀ।
ਤੇ ਠੀਕ ਹੈ, ਇਹ ਸੂਈ ਜਾਂਦੀ ਹੈ।
ਆਏ ਆਪਣੇ ਕੋਲ ਯਾਰ ਬਾਬੇ ਦੀ ਕਿਰਪਾ ਨਾਲ ਹਨਾ ਬਈ ਆਪਾਂ ਘਰਾਂ ਚੋਂ ਮਾਲ ਲੈਨੇ ਆ ਬਈ ਆਹ ਤੈਨੂੰ ਹੁਣ ਰਸਤੇ ਤੋਂ ਦੀਂਦਾ ਹੀ ਹੋਊਗਾ ਬਈ ਹਨਾ, ਜੇ ਵਪਾਰੀ ਤੋਂ ਲਈ ਹੁੰਦੀ ਤੇ ਲਿਆਰਾ ਗਾਨੀ ਬਾਹਲਾ ਕੋ ਹੁੰਦਾ ਮਗਰੋਂ ਦਿਖਾ।
ਠੀਕ, ਠੀਕ ਹੈ ਜੀ, ਠੀਕ ਹੈ ਵੀਰੇ। ਕਵਾਲ ਬਾਲਾ ਕੁਛ ਹੋਣਾ ਜੇ, ਬਸ ਸੂਣ ਚ ਤਿਆਰੀਆਂ ਚ ਹੀ ਹੈ ਤਾਂ ਹੁਣ ਸੂਪ ਜੂ।
ਹਾਂ ਹਾਂ ਇਹਦਾ ਬਸ ਆਵੇ ਬਈ ਮਟਾਂਡੀ ਆ ਗਈ ਬਾਹਰ, ਬਾ ਬੱਚੀ ਸੂਣ ਵਾਲੀ ਆ।
ਸਹੀ ਗੱਲ ਹੈ, ਪੰਜਾਂ ਚਾਰਾਂ ਮਿੰਟਾਂ ਤੇ ਸੂਈ ਪੈਣਾ ਜੀ ਇਹਨੇ।
ਹਾਂ ਇੱਕ ਗੱਬਣ ਬੱਚੀ ਸੀਗੀ ਉਹ ਅੰਦਰ ਆ ਯਾਰ, ਉਹ ਵੀ ਮੈਂ ਹੁਣ ਬਈ ਬਹੁਤ ਰੋਕ ਰੋਕ ਕੇ ਰੱਖੀ, ਉਹ ਬੰਦਾ ਹੁਣ ਆ ਗਿਆ ਕਹਿੰਦਾ ਦੇ ਦੇ, ਮੈਂ ਕਿਹਾ ਚੱਲ ਯਾਰ ਲੈ ਆ।
ਠੀਕ ਹੈ ਜੀ, ਉਹ ਚੱਲ ਠੀਕ ਹੈ ਜੀ, ਠੀਕ ਹੈ ਜੀ।
ਹਾਂ ਹਾਂ
ਜਾਣੀ ਆਪਣੇ ਕੋਲ ਹਰੇਕ ਪ੍ਰਕਾਰ ਦਾ ਹੀ ਪਸ਼ੂ ਹੁੰਦਾਗਾ ਜੀ।
ਬਈ ਅੱਜ ਕੱਟੀ ਹਣੀ ਕੱਟੀ ਵੀ ਸੀਗੀ ਕੱਲ ਇੱਕ, ਉਹ ਕੱਲ ਹੀ ਪੈ ਗਈ ਨਵੇਂ ਸਾਲ ਵਾਲੇ ਦਿਨ।
ਠੀਕ ਹੈ ਜੀ,
ਤੇ ਬਸ ਹੁਣ ਆਪਣੇ ਕੋਲੇ ਆਹ ਦੋ ਸੌਦੇ ਹੀ ਰਹਿ ਗਏ ਹਨਾ, ਬਾਕੀ ਸਾਰੇ ਵਗ ਗਏ।
ਠੀਕ ਠੀਕ ਹੈ ਜੀ,
ਤੇ ਇੱਕ ਯਾਰ ਨਾ ਬੇਨਤੀ ਹੋਰ ਸੀ ਬਾਈਆਂ ਨੂੰ ਬਈ ਆਪਾਂ ਐ ਨੀ ਬਈ ਹੁੰਦਾ ਹਨਾ ਬਈ ਸਾਈ ਭਾਵੇਂ ਮੈਨੂੰ ਕੋਈ ਹਜ਼ਾਰ ਹੀ ਪਾ ਦੇ, ਮੈਂ ਤਾਂ ਵੀ ਅਗਲੇ ਨੂੰ ਉਡੀਕ ਲੈਣਾ।
ਹਾਂਜੀ,
ਪਤਾ ਕੀ ਚੱਕਰ ਆ ਯਾਰ, ਉਹਦੇ ਆਪਾਂ ਇਸ ਵੇਲੇ ਵੀਡੀਓ ਪਾਈ, ਬੱਛੀ ਪਹਿਲਾਂ ਮੈਂ ਵੇਚਤੀ, ਬੰਦੇ ਨੇ ਮੈਨੂੰ ਪੰਜ ਸੌ ਪਾਇਆ। ਮੈਂ ਕਿਹਾ ਚੱਲ ਕੋਈ ਚੱਕਰ ਨਹੀਂ ਹਨਾ।
ਠੀਕ ਹੈ ਜੀ। ਹਾਂ,
ਮੇਰਾ ਬਈ ਉਹੋ ਜਿਹੇ ਬੰਦੇ ਨੂੰ ਬੇਨਤੀ ਆ ਹਨਾ, ਤੇ ਬਈ ਉਵੇਂ ਨਾ ਕਰਨ ਯਾਰ, ਮਿਹਨਤੀ ਆ, ਕਿਉਂਕਿ ਵੀਡੀਓ ਦਾ ਵੀ ਸਮਾਂ ਆਉਂਦਾ।
ਠੀਕ ਹੈ ਜੀ।
ਚੱਲ ਬਈ ਆਪਣੀ ਤਾਂ ਬਾਬੇ ਦੀ ਕਿਰਪਾ ਨਾਲ ਵੀਡੀਓ ਹੀ ਬਾਹਲੀ ਚੱਲੀ ਆ ਕਿ ਤੇਰਾ ਧੰਨਵਾਦ ਬਈ ਹਨਾ, ਜਿਹਨੇ ਇੰਨੀ ਵਧੀਆ ਬਣਾਈ ਹੈ ਬਈ, ਵੀਡੀਓ ਬਾਹਲੀ ਚੱਲੀ ਕਰਕੇ ਵਗ ਗਈ।
ਸਹੀ ਨਹੀਂ, ਆਪਣੇ ਉਹ ਜਾਵੜੀ ਤੀਹ ਕੇ ਤੇ ਜਾਵੜੀ ਬਈ ਤਿੰਨਾਂ ਕੁ ਦਿਨਾਂ ਚ।
ਬਈ ਯਾਰ ਤੂੰ ਯਕੀਨ ਨਹੀਂ ਮੰਨਣਾ, ਰਾਤ ਨੂੰ ਮੈਂ ਹਜੇ ਵੀ ਫੋਨ ਸਾਇਲੈਂਟ ਤੇ ਲਾ ਦਿੰਦਾ ਕਈ ਵਾਰੀ ਯਾਰ। ਕਸ਼ਮੀਰ ਚੋਂ ਵੀ ਮੈਨੂੰ ਫੋਨ ਆਇਆ ਚਿੱਟੀ ਵੈੜ ਦਾ, ਜਿੰਨਾ ਦੁੱਧ ਆਖੇ ਬਈ ਆਪਾਂ ਬਾਈ ਕਿਲੋ ਕਹਿ ਕੇ ਦਿੱਤਾ, ਅੱਜ ਉਹ ਬੈੜ ਪੱਚੀ ਕਿਲੋ ਕਹੀ ਜਾਂਦੇ ਦੇਈ ਜਾਂਦੇ ਆ।
ਠੀਕ ਹੈ ਜੀ।
ਇੱਥੇ ਆ ਸਾਇੰਸ ਸਿਟੀ ਕੋਲੇ ਜਲੰਧਰ, ਬੰਦਾ ਕਬੱਡੀ ਖਿਡਾਰੀ ਸੀ ਜਿਹੜਾ ਲੈ ਕੇ ਗਿਆ, ਜੋੜੀ ਲੈ ਗਈ।
ਜਲੰਧਰ। ਠੀਕ ਹੈ ਜੀ।
ਇੱਕ ਇੱਥੇ ਖੜੀ ਸੀ ਕਾਲੀ ਸੂਈ ਵੀ, ਇੱਕ ਉਹ ਚਿੱਟੀ ਸੀ ਯਾਰ ਸ਼ਹਿਰ ਬੱਛੀ ਵਾਲੀ।
ਠੀਕ ਹੈ ਜੀ।
ਇਹਦੇ ਵੀ ਬਈ ਟੀਕਾ ਦਾ ਬੱਛੀ ਵਾਲਾ ਭਰਿਆ, ਗਾਂ ਅਗਲੇ ਦੀ ਕਿਸਮਤ ਆ, ਬੱਛੀ ਦਿੰਦੀ ਆ ਜਾਂ ਬੱਛਾ।
ਚਲੋ ਆਪਾਂ ਕਹਿ ਕੇ ਨਹੀਂ ਦੇਣਾ ਕਿਉਂਕਿ ਆਪਣੇ ਦੱਸ ਜਿਵੇਂ ਦੱਸਿਆ।
ਹਾਂ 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 ਹਾਂ, ਨਾ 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 ਬਈ, ਲੋਕ ਝੂਠ ਮਾਰਦੇ, ਜੋ ਵਪਾਰੀ ਝੂਠ ਮਾਰੂ ਘਰੂ ਬੰਦਾ ਵੀ ਵੀਡੀਓ ਦੇਖ ਕੇ ਗੱਪ ਮਾਰੂਗਾ ਬਈ।
ਸਹੀ ਗੱਲ ਹੈ ਜੀ। ਚਲੋ ਉਹ ਕਿਸਮਤ ਆ, ਬੱਚਾ ਚੰਗਾ ਦੇ ਜੇ ਜੀ।
ਹਾਂ ਹਾਂ ਹਾਂ, ਬੱਚਾ ਬਈ ਚੰਗਾ ਦਿਓ, ਕਿਉਂਕਿ ਗਾਂ ਆਪ ਹੀ ਬਹੁਤ ਚੰਗੀ ਆ।
ਠੀਕ,
ਬੂਥੀ ਬਾਥੀ ਦਿਖਾ ਦੇ, ਬਹੁਤ ਸੋਹਣੀ ਆ।
ਸਹੀ ਗੱਲ ਹੈ ਜੀ।
ਥਾਂ ਥੁਣ ਬਈ ਵੇਖ, ਭਾਵੇਂ ਨਿੱਕਾ ਜਵਾਕ ਚੋਲੇ, ਇੰਨਾ ਵਧੀਆ ਥਣ ਲੱਗਿਆ ਹਨਾ।
ਠੀਕ ਹੈ ਵੀਰੇ।
ਆਵੇ ਥਾਣਾ ਨਾਲਾ ਨੂੜਾ ਦਿਖਾ ਦੇ, ਆਵੇ ਨਾਲਾ ਨੂੜਾ ਵੇਖੀ, ਆਵੇ ਕਿੰਨੀ ਆ ਠੰਡੀ ਤਾਂ ਇੰਨੀ ਆ ਯਾਰ, ਆ ਵੇਖੀ ਲੈ।
ਬਾਕੀ ਚੈੱਕ ਕਰ ਸਕਦੇ ਹੋ, ਠੰਡੀ ਪੂਰੀ ਹੈ ਜੀ। ਠੀਕ ਹੈ,
ਐ ਆ ਆਪਣਾ, ਐ ਨਹੀਂ ਬਈ ਭਾਵੇਂ ਸੱਜਰ ਬੈਠ ਲੈ ਲੇ, ਭਾਵੇਂ ਕੋਈ ਗੱਭਣ ਲੈ ਲੇ, ਐਂ ਹੋਣਗੀਆਂ ਬਈ, ਐਂ ਹੱਥ ਫਰਾਉਣਗੀਆਂ।
ਸਹੀ ਗੱਲ। ਠੀਕ ਹੈ ਜੀ। ਬਾਕੀ ਜਿਹਨੂੰ ਨਾ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਚੱਲੂਗਾ ਜੀ।
ਹਾਂਜੀ।
ਧੰਨਵਾਦ ਜੀ।